ਜਦੋਂ ਇਹਨਾਂ ਵਰਗਾ ਬਸ਼ਰਮ ਪਿੰਡ 'ਚ ਜਾਂਦਾ, ਚੋਰੀਆਂ ਕਰਦਾ ਫੜਿਆ ਜਾਂਦਾ ਇੱਕ ਇਹਨਾਂ ਵਰਗਾ, ਸਾਡੇ ਜਿਹੋ ਜਿਹੇ ਐਮਐਲਏ ਤੇ ਮੁੱਖ ਮੰਤਰੀ ਬਣੇ ਨੇ, ਵਿੱਚ ਹੀ ਮੰਤਰੀ, ਇਹਨਾਂ ਵਰਗੇ ਬਸ਼ਰਮ ਪਿੰਡ ਚੋਰੀਆਂ ਕਰਦੇ ਹੁੰਦੇ ਆ ਤੇ ਪਿੰਡ ਸਾਰਾ ਚੁੱਕ ਕੇ ਤੇ ਗਧੇ ਤੇ ਬਿਠਾ ਦਿੰਦਾ ਕਿ ਹੁਣ ਗੇੜਾ ਕਢਾਓ ਇਹਨੂੰ। ਤੇ ਜਦੋਂ ਆਪਣੀ ਗਲੀ ਲਾਗੇ ਪਹੁੰਚਦੇ ਤੇ ਮਾਂ ਖਲੋਤੀ ਬਾਹਰ ਰੋ ਰਹੀ ਹੁੰਦੀ ਹੈ ਤੇ ਉਹ ਬਸ਼ਰਮ ਕਹਿੰਦਾ ਅੱਗੋਂ ਕਿ ਮਾਂ ਰੋਨੀ ਕਾਹਤੋਂ ਹੈ, ਜਾ ਕੇ ਚਾਹ ਬਣਾ, ਦੋ ਤੇ ਗਲੀਆਂ ਰਹਿ ਗਈਆਂ। ਇਸ ਹੱਦ ਦੀ ਬਸ਼ਰਮੀ ਆਉਂਦੀ ਇਹਨਾਂ ਤੱਕ। ਇਹਨਾਂ ਦੀ ਬਸ਼ਰਮੀ ਵੀ ਕੱਢਾਂਗੇ। ਤੇ ਇੱਕ ਹੱਥ ਇੱਕ ਥੱਪੜ ਥੱਪੜ ਕੇ ਬੋਲਦਾ ਹੁੰਦਾ ਸਾਡੇ ਵਾਲਾ। ਪੜਾ ਸਾਹਿਬ, ਮੈਂ ਕਿਸੇ ਦੀ ਮੱਤ ਨਹੀਂ ਲੈਣੀ, ਮੇਰੇ ਜ਼ਿਲ੍ਹੇ ਦੇ ਪ੍ਰਧਾਨ ਤੁਸੀਂ ਜੇ। ਪੜਾ ਸਾਹਿਬ, ਕਿਸੇ ਦੀ ਮੱਤ ਨਹੀਂ ਲੈਣੀ, ਮੈਂ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਨੂੰ ਕਹਿਣਾ ਜਿੱਦਣ ਸਰਕਾਰ ਬਣਦੀ ਹੈ ਸਾਡੇ ਐਮਐਲਏ ਤੇ ਐਕਸ਼ਨ ਕੋਈ ਨਾ ਕਰੇ। ਅੰਦਰ ਨਿਗਾਹ ਕਰਨਾ, ਇਹਨੂੰ ਬਾਹਰ ਰੱਖਣਾ। ਲੋਕਾਂ ਨੇ ਕਿਹਾ ਇਹਨੂੰ ਸਾਡੇ ਵਿੱਚ ਫਿਰਨ ਦਿਓ, ਅਸੀਂ ਅੰਦਰ ਨਹੀਂ ਇਹਨੂੰ ਹੋਣ ਦੇਣਾ। ਤੇ ਲੋਕਾਂ ਦੀ ਆਹ ਗੱਲ ਸੁਣਨੀ ਪੈਣੀ ਹੈ ਸਾਰੀ ਕਾਂਗਰਸ ਨੂੰ। ਇਹਨੂੰ ਲੋਕਾਂ 'ਚ ਰੱਖਾਂਗੇ, ਇਹਨੂੰ ਉਸ ਹਿਸਾਬ ਨਾਲ ਤੋਰਾਂਗੇ ਇੱਥੋਂ। ਜੋ ਕੁਝ ਲੋਕਾਂ ਨਾਲ ਕੀਤਾ ਵਾਪਸ ਲੋਕੀ ਉਹ ਕਰਨਗੇ ਨਾ, ਤੇ ਇਹੋ ਜਿਹਾ 1.5 ਮਿੰਟ ਨਹੀਂ ਟੱਪਦਾ ਹੁੰਦਾ। ਭਾਜੀ ਇਹਨਾਂ ਨੂੰ ਅੱਜ ਭੇਜ ਦਿਓ ਤੇ ਪਿੰਡ 'ਚ ਨਾ ਕੋਈ ਜਿਤਾਵੇ। ਇਹਨਾਂ ਦਾ ਉਹ ਹਾਲ ਹੋਣਾ ਜੇ ਹਿਸਾਬ ਨਾਲ ਆਏ ਨੇ। ਤੇ ਜਿਵੇਂ ਕਿਸਾਨ ਵੀਰਾਂ ਨੇ ਬੀਜੇਪੀ ਵਾਲਿਆਂ ਨਾਲ ਕੀਤਾ ਸੀ ਨਾ, ਪਾਥੀਆਂ ਮਾਰ-ਮਾਰ ਤੋਰਦੇ ਸੀ, ਇਹਨਾਂ ਦਾ ਵੀ ਉਹੀ ਹਾਲ ਹੋਣਾ। ਇਹਨਾਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿ ਦਈਏ, ਅੱਜ ਜਿਹੜੀ ਪੁਲਿਸ ਲੱਗੀ ਹੈ ਨਾ ਇੱਥੇ, ਡੀਐਸਪੀ ਲੱਗਿਆ, ਐਸਐਚਓ ਲੱਗਿਆ, ਇਹਨਾਂ ਨੂੰ ਇੱਕ ਚੀਜ਼ ਮੈਂ ਅੱਜ ਕਹਿ ਦਿੰਦਾ, ਰੰਧਾਵਾ ਸਾਹਿਬ ਨੇ ਅੱਜ ਤੁਹਾਨੂੰ ਕੁਝ ਨਹੀਂ ਕਹਿਣਾ, ਪਰ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਹੈ ਜੋ ਕੁਝ ਹੁੰਦਾ। ਤੇ ਜਦੋਂ ਸਰਕਾਰ ਆਊਗੀ, ਸੁਖ ਆਪਣੇ ਪਿੰਡ ਨੂੰ ਜਾ ਕੇ ਦੱਸ ਦੀਂ, ਜਿੱਦਣ ਸਰਕਾਰ ਆਈ ਤੇ ਅਫਸਰਾਂ ਤੇ ਸਭ ਤੋਂ ਪਹਿਲਾਂ ਐਕਸ਼ਨ ਉਹ ਤੁਹਾਡੇ ਬੰਦੇ ਤੇ ਬਾਅਦ ਚ ਹੋਊ। ਤੇ ਇੱਕ ਹੋਰ ਚੀਜ਼ ਕਹਿ ਦਾਂ ਕਿ ਇੱਕ ਵਾਰੀ ਨਾ ਜ਼ੋਰ ਲਾ ਲਓ, ਕਿਤੇ ਐ ਨਾ ਹੋਵੇ ਕੱਲ ਨੂੰ ਤੁਸੀਂ ਸੋਚੋ ਯਾਰ ਸਾਡੇ ਕੋਲ ਓਨਾ ਨਹੀਂ ਹੋਇਆ ਜਿੰਨਾ ਇਹ ਕਰ ਗਏ ਆ। ਅਫਸਰਾਂ ਨੂੰ ਕਹਿੰਦਾ ਮੈਂ ਜ਼ੋਰ ਲਾ ਲਓ ਇੱਕ ਵਾਰੀ, ਕਿਤੇ ਕੱਲ ਨੂੰ ਸਾਡੀ ਵਾਰੀ ਆਈ ਤੇ ਐ ਨਾ ਹੋਵੇ ਕਿਤੇ ਯਾਰ ਸੁਖਜਿੰਦਰ ਸਿੰਘ ਰੰਧਾਵੇ ਦਾ ਹਲਕਾ ਵੱਧ ਜ਼ੋਰ ਲਾ ਗਿਆ ਮੇਰੇ ਤੇ, ਮੈਂ ਤੇ ਇੰਨਾ ਲਾਇਆ ਨਹੀਂ ਸੀ, ਉਹ ਚੀਜ਼ ਨਾ ਹੋਵੇ। ਜਿੰਨਾ ਇੱਥੇ ਨਸ਼ਾ ਵਿਕਦਾ ਜੀ, ਇਹ ਬਾਰਡਰ ਦਾ ਏਰੀਆ ਪੈਂਦਾ, ਡਰੋਨ ਆ ਕੇ ਆ ਸਾਰੇ ਜਿੰਨੇ ਬਾਰਡਰ ਵਾਲੇ ਪਿੰਡ ਬੈਠੇ ਆ, ਇਹਨਾਂ ਸਾਰਿਆਂ ਦੇ ਪਿੰਡਾਂ ਜਾ ਕੇ ਡਿੱਗਦੇ ਨੇ। ਤੇ ਅਜੇ ਤੱਕ ਪੁਲਿਸ ਕੋਲੋਂ ਕੰਟਰੋਲ ਕਰਨ ਦੀ ਬਜਾਏ ਇਹਨੂੰ 150 ਕਿ 200% ਵਧਾ ਦਿੱਤਾ ਗਿਆ। ਤੇ ਅਜੇ ਤੱਕ ਇੱਕ ਹੋਰ ਚੀਜ਼ ਦਾ ਰੌਲਾ ਨਹੀਂ ਸੀ ਪਾਇਆ।
ਬਾਜਵਾ ਸਾਹਿਬ, ਸਾਡੇ ਇੱਥੇ ਜਿਹੜੇ MLA ਬਣੇ ਆ, ਇਹਦਾ ਖੁਦ ਦਾ ਪੀਏ 800 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਜੀ, ਮਹੀਨਾ ਹੋਣ ਵਾਲਾ ਹੋ ਗਿਆ। ਤਕਰੀਬਨ ਕੋਈ 1.5 ਕਰੋੜ ਦੀ ਰਕਮ ਜਿਹੜੀ ਚਿੱਟੇ ਦੀ ਉਹ ਬਣਦੀ ਹੈ। ਇਸ ਚੀਜ਼ ਦਾ ਰੌਲਾ ਰੰਧਾਵਾ ਸਾਹਿਬ ਨੇ ਤਾਂ ਨਹੀਂ ਪਾਇਆ, ਕਹਿੰਦੇ ਕਿ ਸਰਕਾਰ 'ਚ ਹੋਣਾ ਕੱਖ ਨਹੀਂਗਾ ਤੇ ਆਪਣੀ ਵਾਰੀ ਆਉਣ ਦਈਏ। ਤੇ ਕਹਿੰਦੇ ਇਹਨੂੰ ਛੱਡ ਕੇ ਤੇ ਨਾਲ ਵਿੱਚੋਂ ਇਹ ਗੱਲ ਵੀ ਪਤਾ ਲੱਗੀ ਹੈ, ਜਿਹੜਾ MLA ਬਣਿਆ ਉਹਦੇ ਆਪਦੇ ਮੁੰਡੇ ਦੀ ਜਿਹੜੀ ਰਿਕਾਰਡਿੰਗ ਹੈ ਉਹ ਵਿਜੀਲੈਂਸ ਕੋਲ ਪਈ ਹੈ ਜੀ, ਚ ਸਮਾਨ ਵੇਚਣ ਦੀਆਂ ਗੱਲਾਂ ਚੱਲਦੀਆਂ। ਤੇ ਇਹਨਾਂ ਨੂੰ ਕਹੀਏ ਤੁਸੀਂ ਆਰਾਮ ਨਾਲ ਬੈਠੋ 1.5 ਸਾਲ, ਤੇ ਕਾਂਗਰਸ ਦੇ ਆਉਣ ਤੇ ਪਹਿਲੇ ਦਿਨ ਜਿੱਥੋਂ ਦੇ ਹਲਕੇ ਦੀ ਸਾਨੂੰ ਪਤਾ ਇੱਥੇ ਕੀ ਚੱਲਦਾ ਤੇ ਉਹ ਆਵਾਜ਼ ਚੱਕਾਂਗੇ ਤੇ ਚੱਕ ਕੇ ਪਹਿਲੇ ਦਿਨ ਇਹੋ ਜਿਹੇ ਚੋਰ ਨੂੰ ਜਿਹੜਾ ਚਾਰ ਚਾਰ ਫਰਮਾਂ ਬਣਾਈਆਂ, ਇੱਟ ਟਾਈਲ ਜੋ ਡਿਵੈਲਪਮੈਂਟ ਹੈ ਕਿਤੇ ਨਹੀਂ ਲੱਗਦੀ, ਕੱਲਾ ਜਿਹੜਾ ਪੈਸਾ ਜਾਂਦਾ ਉਹ ਇਹਦੀ ਫਰਮਾਂ ਨੂੰ ਜਾਂਦਾ ਜੀ, ਕੋਈ ਇੱਟ ਨਹੀਂ ਪਹੁੰਚਦੀ, ਕੋਈ ਟਾਈਲ ਨਹੀਂ ਪਹੁੰਚਦੀ। ਇੱਥੇ ਜੋ ਕੁਝ ਬਣਿਆ ਇਹ ਰੰਧਾਵਾ ਸਾਹਿਬ ਦੇ ਟਾਈਮ ਤੇ ਬਣਿਆ, ਕਾਂਗਰਸ ਦੀ ਜਦੋਂ ਗਵਰਨਮੈਂਟ ਹੁੰਦੀ ਸੀ ਉਹਦੇ ਟਾਈਮ ਤੇ ਬਣਿਆ। ਪੂਰਾ ਡੇਰਾ ਸ਼ਹਿਰ, ਡੇਰੇ ਦੀ ਜਿਹੜੀ ਮੇਨ ਬਾਜ਼ਾਰ ਹੈ, ਡੇਰੇ ਦਾ ਦੋ ਚੌਂਕ ਤੁਹਾਡੇ ਲਾਗੇ, ਮੰਡੀ, ਪਾਰਕ, ਇੱਕ ਸਭ ਤੋਂ ਜਿਹੜੀ ਪੰਜਾਬ ਤੋਂ ਅੱਡ ਜਿਹੜੀ ਚੀਜ਼ ਬਣਾਈ ਸੀਗੀ, ਓਪਨ ਏਅਰ ਥੀਏਟਰ ਬਣਾਇਆ ਸੀ, ਉਹ ਵੀ ਕਾਂਗਰਸ ਦੀ ਸਰਕਾਰ ਵੇਲੇ ਬਣਿਆ। ਇਹਨਾਂ ਦੀ ਸਰਕਾਰ ਵੇਲੇ ਇੱਕ ਚੀਜ਼ ਨਹੀਂ ਹੋਈ। ਆ ਕਲਾਨੌਰ ਵਾਲਿਆਂ ਦਾ ਹਸਪਤਾਲ ਤੱਕ ਨਹੀਂ ਜੀ, ਹਸਪਤਾਲ ਇਹਨਾਂ ਨੂੰ 3 ਸਾਲ ਹੋ ਗਏ ਜੀ ਬਣੇ ਨੂੰ, ਇਹਨਾਂ ਨੇ ਉਦਘਾਟਨ ਨਹੀਂ ਕੀਤਾ। ਜਿਹੜੀਆਂ ਉੱਥੇ ਮਸ਼ੀਨਾਂ ਸੀਗੀਆਂ ਜੀ, ਉਹਨਾਂ ਦੀ ਗਾਰੰਟੀ ਵੀ ਖਤਮ ਹੋ ਗਈ ਤੇ ਉਹਦਾ ਉਦਘਾਟਨ ਤੱਕ ਨਹੀਂ, ਤਾਲੇ ਲੱਗੇ, ਜਿੰਦਰਾ ਨਹੀਂ ਅੱਜ ਤੱਕ ਇਹਨਾਂ ਨੇ ਖੋਲਿਆ ਸਫਾਈ ਕਰਨ ਨੂੰ। ਤੇ ਇਹਨਾਂ ਨੂੰ ਕਹਿੰਦੇ ਆ ਜੀ ਪੁਲਿਸ ਦਾ ਆ ਹੁਣੀ ਥੋੜੇ ਜਿਹੇ ਅਫਸਰ ਇਹੋ ਜਿਹੇ ਲੱਗੇ ਨੇ ਜਿਹੜੇ ਆਪਣੇ ਨੂੰ ਥੋੜੇ ਜ਼ਿਆਦਾ ਆਪਣੇ ਆਪ ਨੂੰ ਅਫਸਰਸ਼ਾਹੀ ਝਾੜਦੇ ਨੇ। ਕਾਦੀਆਂ ਵਾਲੇ ਖਲੋਤੇ, ਇਹਨਾਂ ਦੇ ਪਿੰਡ ਆਮ ਆਦਮੀ ਪਾਰਟੀ ਦਾ ਇੱਕ ਬੰਦਾ ਗੁਰਦੁਆਰੇ ਦੀ ਜ਼ਮੀਨ ਤੇ ਕਬਜ਼ਾ ਕਰ ਰਿਹਾ। ਇਹ ਸਾਰੇ ਇਕੱਠੇ ਹੋ ਕੇ ਦਰਖਾਸਤ ਦੇ ਕੇ ਆਉਂਦੇ ਆ। ਗੁਰਦੁਆਰੇ ਨੇ ਖੁਦ, ਗੁਰਦੁਆਰੇ ਦੀ ਕਮੇਟੀ ਨੇ ਦਿੱਤੀ, ਪੰਚਾਇਤ ਨੇ ਦਰਖਾਸਤ ਦਿੱਤੀ ਤੇ ਉਲਟਾ ਚੁੱਕ ਕੇ ਪਰਚਾ ਇਹਨਾਂ ਤੇ ਦੇਤਾ ਜੀ ਕਿ ਤੁਸੀਂ ਉਹਨਾਂ ਦਾ ਦੰਦ ਤੋੜਤਾ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਦੰਦ ਤੋੜਿਆ? ਕਹਿੰਦੇ ਭਾਜੀ ਇਹੋ ਜਿਹੀ ਗੱਲ ਹੁੰਦੀ ਤੇ ਤੋੜਨਾ ਹੀ ਹੁੰਦਾ, ਤੇ ਕਹਿੰਦੇ ਲੱਤਾਂ ਬਾਹਾਂ ਤੋੜ ਕੇ ਭੇਜਦੇ, ਅਸੀਂ ਦੰਦ ਤੋੜ ਕੇ ਕੀ ਲੈਣਾ ਸੀ ਉਹਦਾ। ਤੇ ਇਹਨਾਂ ਅਫਸਰਾਂ ਨੂੰ ਇੱਕ ਗੱਲ ਜ਼ਰੂਰ ਕਹਿ ਦਈਏ, ਆ ਜਿਹੜੀ ਪੁਲਿਸ ਲੱਗੀ ਹੈ ਨਾ ਇੱਥੇ, DSP ਲੱਗਿਆ, SHO ਲੱਗਿਆ, ਇਹਨਾਂ ਨੂੰ ਇੱਕ ਚੀਜ਼ ਮੈਂ ਅੱਜ ਕਹਿ ਦਿੰਦਾ, ਰੰਧਾਵਾ ਸਾਹਿਬ ਨੇ ਅੱਜ ਤੁਹਾਨੂੰ ਕੁਝ ਨਹੀਂ ਕਹਿਣਾ, ਪਰ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਹੈ ਜੋ ਕੁਝ ਹੁੰਦਾ। ਤੇ ਜਦੋਂ ਸਰਕਾਰ ਆਊਗੀ, ਸੁਖ ਆਪਣੇ ਪਿੰਡ ਨੂੰ ਜਾ ਕੇ ਦੱਸ ਦੀਂ, ਜਿੱਦਣ ਸਰਕਾਰ ਆਈ ਤੇ ਅਫਸਰਾਂ ਤੇ ਸਭ ਤੋਂ ਪਹਿਲਾਂ ਐਕਸ਼ਨ ਉਹ ਤੁਹਾਡੇ ਬੰਦੇ ਤੇ ਬਾਅਦ ਚ ਹੋਊਗੀ। ਤੇ ਇੱਕ ਹੋਰ ਚੀਜ਼ ਕਹਿ ਦਾਂ ਕਿ ਇੱਕ ਵਾਰੀ ਨਾ ਜ਼ੋਰ ਲਾ ਲਓ, ਕਿਤੇ ਐ ਨਾ ਹੋਵੇ ਕੱਲ ਨੂੰ ਤੁਸੀਂ ਸੋਚੋ ਯਾਰ ਸਾਡੇ ਕੋਲ ਓਨਾ ਨਹੀਂ ਹੋਇਆ ਜਿੰਨਾ ਇਹ ਕਰ ਗਏ ਆ। ਅਫਸਰਾਂ ਨੂੰ ਕਹਿੰਦਾ ਮੈਂ, ਜ਼ੋਰ ਲਾ ਲਓ ਇੱਕ ਵਾਰੀ, ਕਿਤੇ ਕੱਲ ਨੂੰ ਸਾਡੀ ਵਾਰੀ ਆਈ ਤੇ ਐ ਨਾ ਹੋਵੇ ਕਿਤੇ ਯਾਰ ਸੁਖਜਿੰਦਰ ਸਿੰਘ ਰੰਧਾਵੇ ਦਾ ਹਲਕਾ ਵੱਧ ਜ਼ੋਰ ਲਾ ਗਿਆ ਮੇਰੇ ਤੇ, ਮੈਂ ਤੇ ਇੰਨਾ ਲਾਇਆ ਨਹੀਂ ਸੀ, ਉਹ ਚੀਜ਼ ਨਾ ਹੋਵੇ। ਇੰਨੀ ਬੇਸ਼ਰਮੀ ਇਹਨਾਂ ਚ ਆ ਗਈ, ਕਿਤੇ ਬੇਇੱਜ਼ਤੀ ਕਰਾਈ ਹੈ ਮੁੱਖ ਮੰਤਰੀ ਸਾਹਿਬ ਸਾਡੇ। ਅਸਲ 'ਚ ਨਾ ਹਾਊਸ 'ਚ ਜਿੰਨੇ ਸਾਡੇ ਇੱਥੇ MLA ਪਹੁੰਚੇ ਨੇ, ਸਹੀ ਚੀਜ਼ ਕਹਿੰਦੇ, ਹਲਕਾ ਵੀ ਕਹਿੰਦਾ ਇਹ ਕਿਹੋ ਜਿਹਾ ਮਟੀਰੀਅਲ ਭੇਜਤਾ ਜੀ। ਬਾਅਦ 'ਚ ਜਿੰਨੀ ਮਰਜ਼ੀ ਵਾਰੀ ਬੋਲੀ ਜਾਵੇ, ਜਿਹੋ ਜਿਹਾ ਮਟੀਰੀਅਲ ਭੇਜਿਆ ਇਹਨਾਂ ਨੂੰ ਭਜਾਉਣਾ ਵੀ ਤੁਸੀਂ ਹੈ। ਹੁਣ ਇੰਨੀ ਬੇਸ਼ਰਮੀ। ਮੁੱਖ ਮੰਤਰੀ ਸਾਹਿਬ ਦੀ ਆਵਾਜ਼ 'ਚ ਹੀ ਇੱਕ ਗੱਲ ਦੱਸਦਾ, ਜਦੋਂ ਪ੍ਰਧਾਨ ਜੀ, ਰਾਜਾ ਜੀ, ਜਦੋਂ ਇਹਨਾਂ ਵਰਗਾ ਬੇਸ਼ਰਮ ਪਿੰਡ 'ਚ ਜਾਂਦਾ, ਚੋਰੀਆਂ ਕਰਦਾ ਫੜਿਆ ਜਾਂਦਾ ਇੱਕ ਇਹਨਾਂ ਵਰਗਾ, ਸਾਡੇ ਜਿਹੋ ਜਿਹੇ MLA ਤੇ ਮੁੱਖ ਮੰਤਰੀ ਬਣੇ ਨੇ, ਵਿੱਚ ਹੀ ਮੰਤਰੀ, ਇਹਨਾਂ ਵਰਗੇ ਬੇਸ਼ਰਮ ਪਿੰਡ ਚੋਰੀਆਂ ਕਰਦੇ ਹੁੰਦੇ ਆ ਤੇ ਪਿੰਡ ਸਾਰਾ ਚੁੱਕ ਕੇ ਤੇ ਗਧੇ ਤੇ ਬਿਠਾ ਦਿੰਦਾ ਕਿ ਹੁਣ ਗੇੜਾ ਕਢਾਓ ਇਹਨੂੰ। ਤੇ ਜਦੋਂ ਆਪਣੀ ਗਲੀ ਲਾਗੇ ਪਹੁੰਚਦੇ ਤੇ ਮਾਂ ਖਲੋਤੀ ਬਾਹਰ ਰੋ ਰਹੀ ਹੁੰਦੀ ਹੈ, ਤੇ ਉਹ ਬੇਸ਼ਰਮ ਕਹਿੰਦਾ ਅੱਗੋਂ ਕਿ ਮਾਂ ਰੋਨੀ ਕਾਹਤੋਂ ਹੈ, ਜਾ ਕੇ ਚਾਹ ਬਣਾ, ਦੋ ਤੇ ਗਲੀਆਂ ਰਹਿ ਗਈਆਂ। ਇਸ ਹੱਦ ਦੀ ਬੇਸ਼ਰਮੀ ਆਉਂਦੀ ਇਹਨਾਂ ਤੱਕ। ਇਹਨਾਂ ਦੀ ਬੇਸ਼ਰਮੀ ਵੀ ਕੱਢਾਂਗੇ। ਤੇ ਇੱਕ ਹੱਥ ਇੱਕ ਥੱਪੜ ਥੱਪੜ ਕੇ ਬੋਲਦਾ ਹੁੰਦਾ ਸਾਡੇ ਵਾਲਾ। ਪੜਾ ਸਾਹਿਬ, ਮੈਂ ਕਿਸੇ ਦੀ ਮੱਤ ਨਹੀਂ ਲੈਣੀ, ਮੇਰੇ ਜ਼ਿਲ੍ਹੇ ਦੇ ਪ੍ਰਧਾਨ ਤੁਸੀਂ ਜੇ। ਪੜਾ ਸਾਹਿਬ, ਕਿਸੇ ਦੀ ਮੱਤ ਨਹੀਂ ਲੈਣੀ, ਮੈਂ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਨੂੰ ਕਹਿਣਾ ਜਿੱਦਣ ਸਰਕਾਰ ਬਣਦੀ ਹੈ ਸਾਡੇ MLA ਤੇ ਐਕਸ਼ਨ ਕੋਈ ਨਾ ਕਰੇ, ਅੰਦਰ ਨਿਗਾਹ ਕਰਨਾ, ਇਹਨੂੰ ਬਾਹਰ ਰੱਖਣਾ। ਲੋਕਾਂ ਨੇ ਕਿਹਾ ਇਹਨੂੰ ਸਾਡੇ ਵਿੱਚ ਫਿਰਨ ਦਿਓ, ਅਸੀਂ ਅੰਦਰ ਨਹੀਂ ਇਹਨੂੰ ਹੋਣ ਦੇਣਾ। ਤੇ ਲੋਕਾਂ ਦੀ ਆਹ ਗੱਲ ਸੁਣਨੀ ਪੈਣੀ ਹੈ ਸਾਰੀ ਕਾਂਗਰਸ ਨੂੰ। ਇਹਨੂੰ ਲੋਕਾਂ 'ਚ ਰੱਖਾਂਗੇ, ਇਹਨੂੰ ਉਸ ਹਿਸਾਬ ਨਾਲ ਤੋਰਾਂਗੇ ਇੱਥੋਂ। ਜੋ ਕੁਝ ਲੋਕਾਂ ਨਾਲ ਕੀਤਾ ਵਾਪਸ ਲੋਕੀ ਉਹ ਕਰਨਗੇ ਨਾ, ਤੇ ਇਹੋ ਜਿਹਾ 1.5 ਮਿੰਟ ਨਹੀਂ ਟੱਪਦਾ ਹੁੰਦਾ ਨਾ। ਕਿੰਨੇ ਕਢਾਉਣੀਆਂ ਆ ਡੇਰੇ ਵਾਲਿਆਂ ਸਭ ਤੋਂ ਪਹਿਲਾਂ ਕਢਾਉਣੀਆਂ। ਕਿਉਂ ਪ੍ਰਧਾਨ ਜੀ? ਇਹ ਤੇ ਬੰਦੇ ਕਿਸੇ ਦੀ ਨਹੀਂ ਕਢਾਉਣੀ, ਉਹ ਚੀਕਾਂ ਕਢਾਉਣ ਦੇ ਲਾਇਕ ਨਹੀਂ ਗੇ। ਇਹਨੂੰ ਭੇਜਾਂਗੇ, ਇਹ ਕਢਾਉਣਗੇ।
ਨਾ ਭਾਜੀ, ਇਹਨਾਂ ਨੂੰ ਅੱਜ ਭੇਜ ਦਿਓ ਤੇ ਪਿੰਡ 'ਚ ਨਾ ਕੋਈ ਜਿਤਾਵੇ। ਇਹਨਾਂ ਦਾ ਉਹ ਹਾਲ ਹੋਣਾ ਜੇ ਹਿਸਾਬ ਨਾਲ ਆਏ ਨੇ। ਤੇ ਜਿਵੇਂ ਕਿਸਾਨ ਵੀਰਾਂ ਨੇ ਬੀਜੇਪੀ ਵਾਲਿਆਂ ਨਾਲ ਕੀਤਾ ਸੀ ਨਾ, ਪਾਥੀਆਂ ਮਾਰ ਮਾਰ ਤੋਰਦੇ ਸੀ, ਇਹਨਾਂ ਦਾ ਵੀ ਉਹੀ ਹਾਲ ਹੋਣਾ। ਇੱਕ ਹੋਰ ਜਿਹੜੀ ਮੈਂ ਬੇਨਤੀ ਕਰਨੀ ਅੱਜ ਕਿ ਜਦੋਂ ਸਾਡੀ ਸਰਕਾਰ ਬਣਦੀ ਹੈ ਜੀ, ਸਾਡੇ ਐਲਓਪੀ ਸਾਹਿਬ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਸਾਨੂੰ ਇਹਨਾਂ ਲੋਕਾਂ ਨੂੰ ਜਿਹੜੀ ਫ੍ਰੀ ਦੀ ਇਹਨਾਂ ਨੇ ਸ਼ੁਰੂ ਕੀਤੀ ਹੈ ਚੀਜ਼ ਕਿ 2000 2000 ਦੋ, ਉਹਨਾਂ ਟਾਈਮ ਜਿਹੜਾ ਭੱਤਾ ਉਹਨਾਂ ਨੂੰ ਦੇਣਾ ਚਾਹੀਦਾ। ਪਰ ਸਰਕਾਰ ਜਾਣ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਇੱਕ ਚੀਜ਼ ਹੋਣੀ ਚਾਹੀਦੀ ਹੈ ਕਿ ਪੰਜਾਬ ਨੂੰ ਆ ਫ੍ਰੀ ਦੇ ਲਾਲਚ ਚੋਂ ਬਾਹਰ ਕੱਢ ਕੇ ਤੇ ਜਿਹੜਾ ਕੋਈ 40,000 ਕਰੋੜ ਦੇ ਤਕਰੀਬਨ ਮੈਨੂੰ ਲੱਗਦਾ ਬਣਦਾ ਜਿਹੜਾ 1000 ਰੁਪਇਆ ਬੀਬੀਆਂ ਨੂੰ ਦੇਣਾ ਸੀ, 5 ਸਾਲਾਂ ਤੋਂ ਇੰਨਾ ਬਣਦਾ, ਤੇ ਸਾਨੂੰ ਹਰ ਜ਼ਿਲ੍ਹੇ 'ਚ ਕੋਈ 5-5 ਹਜ਼ਾਰ ਕਰੋੜ ਦੀ ਵੱਡੀ ਫੈਕਟਰੀ ਖੁੱਲ ਜਾਂਦੀ ਚੰਗੀ ਭਲੀ, ਸਾਨੂੰ ਉਹ ਲਾ ਕੇ ਦੇਣੀ ਹੈ ਤੁਸੀਂ। ਤੇ ਇਹ ਹਲਕਾ ਕੀ ਪੂਰਾ ਪੰਜਾਬ ਇਹ ਚੀਜ਼ ਯਾਦ ਰੱਖੂਗਾ ਕਿ ਕਾਂਗਰਸ ਦੀ ਸਰਕਾਰ ਜਿਹੜੀ 2027 ਚ ਆਈ ਸੀ, ਉਹਨੇ ਫ੍ਰੀ ਦੇ ਸਾਨੂੰ ਝੰਜੜਾਂ ਚੋਂ ਕੱਢ ਕੇ, ਲਾਲਚਾਂ ਚੋਂ ਕੱਢ ਕੇ ਇਹਨਾਂ ਨੇ ਸਾਨੂੰ ਸਿੱਧੇ ਰਾਹੀਂ ਪਾਇਆ, ਜਿੱਥੇ 1000 ਰੁਪਇਆ ਬੀਬੀ ਨੂੰ ਆਉਣਾ ਤੇ ਮੁੰਡਾ 40 ਕੇ 50 ਹਜ਼ਾਰ ਤਨਖਾਹ ਲੈ ਕੇ ਆਊਗਾ ਤੇ ਕਮਾ ਕੇ ਲੈ ਕੇ ਆਊਗਾ, ਕਿਸੇ ਕੋਲੋਂ ਹਰ ਮਹੀਨੇ ਵੇਟ ਨਹੀਂ ਕਰਨੀ ਪੈਣੀ ਕਿ ਸਾਨੂੰ 1000 ਰੁਪਇਆ ਪਾਉਣਾ ਸਰਕਾਰ। ਇਹ ਇੱਕੋ ਕੰਮ। ਤੇ ਦੂਜਾ ਨਸ਼ਾ ਮੁਕਾਉਣਾ। ਤੇ ਜਦੋਂ ਇੱਥੋਂ ਦਾ ਬੰਦਾ, ਹੁਣ ਮੈਂ ਵਾਰੀ-ਵਾਰੀ ਨਹੀਂ ਨਾਮ ਲੈਣਾ, ਮੈਨੂੰ ਰੰਧਾਵਾ ਸਾਹਿਬ ਬਾਅਦ ਚ ਗੁੱਸਾ ਕਰਦੇ ਕਿਹਦਾ ਨਾਮ ਲੈਣਾ ਰਹਿਣਾ ਤੂੰ, ਉਹਨੂੰ ਆਪਾਂ ਅੰਦਰ ਕੀਤਾ, ਨਸ਼ਾ ਬੰਦ ਹੋ ਜਾਣਾ। ਤੇ ਤੀਜੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਇਹ ਲੋਕਾਂ ਨੂੰ ਜਿੰਨਾ ਤੰਗ ਇੱਥੋਂ ਦੇ ਗੈਂਗਸਟਰਾਂ ਵੱਲੋਂ ਕੀਤਾ ਗਿਆ, ਤੁਸੀਂ ਡਰਦੇ ਹੋ, ਇਹ ਡਰਦੇ ਹੁੰਦੇ ਆ ਬੋਲਣ ਵਾਲੇ। ਜਦੋਂ ਇਹਨਾਂ ਨੂੰ ਕੋਈ ਪੁੱਛਦਾ ਸੀ ਤੇ ਕਹਿੰਦਾ ਸੀ ਅੱਗੋਂ ਕਿ ਇਹਨਾਂ ਦੇ ਟਾਈਮ ਤੇ ਕੀ ਹੁੰਦਾ ਰਿਹਾ। ਸਾਡੇ ਟਾਈਮ ਤੇ ਜਿਹੜਾ ਹੋਣਾ ਸੀ, ਸਾਡੀ ਸਰਕਾਰ ਚੱਲ ਗਈ, ਸਾਨੂੰ ਸਜ਼ਾ ਮਿਲ ਗਈ, ਤੁਹਾਡੀ ਵਾਰੀ ਆਈ, ਦੁੱਗਣਾ ਚਾੜ ਕੇ ਬਦਮਾਸ਼ਾਂ ਨੂੰ ਸਿਰ ਤੇ, ਚਿੱਟੇ ਦਾ ਕੰਮ ਵੀ ਉਹ ਅਸਲ ਚਲਾਉਂਦੇ ਨੇ। ਤੇ ਜਿਹੜਾ ਇਹਨਾਂ ਲੋਕਾਂ ਦਾ ਲਹੂ ਪੀਤਾ, ਜੇ ਅੱਜ ਇਸ ਹਲਕੇ ਦਾ ਬੱਚਾ ਹੋਣ ਦੇ ਨਾਤੇ ਮੈਂ ਨਹੀਂ ਨਾ ਬੋਲੂੰਗਾ ਤੇ ਫਿਰ ਕਿਸੇ ਹੋਰ ਤੋਂ ਉਮੀਦ ਵੀ ਨਹੀਂ ਤੁਸੀਂ ਕਰ ਸਕਦੇ। ਪਹਿਲੀ ਵਾਰ ਜਿਹੜੀ ਤੁਹਾਡੀ ਮੈਂ ਚੁੱਕਣੀ ਹੈ, ਇਹਨਾਂ ਗੁੰਡਿਆਂ ਨੂੰ ਜਿੰਨਾ ਇਹਨਾਂ ਨੇ ਤੁਹਾਡੇ ਤੇ ਪਾਪ ਕੀਤਾ, ਜੋ ਫਿਰੌਤੀ ਜੋ ਮਾਰਦੇ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਹੁੰਦੇ, ਫਿਰੌਤੀਆਂ ਮੰਗਣ ਵਾਲੇ ਹੁੰਦੇ, ਪੈਸੇ ਦੀ ਗੇਮ ਚੱਲਦੀ ਹੁੰਦੀ ਹੈ। ਇਹਨਾਂ ਨੂੰ ਅੰਦਰ ਬੈਠੇ ਹੋਣੇ ਆ, ਪਤਾ ਇਹਨਾਂ ਨੂੰ ਸਾਰਾ ਲੱਗ ਜਾਂਦਾ। ਗੁਰਦੀਪ ਨੇ ਫੋਨ ਕਰ ਦੇਣਾ, ਉਹ ਤੇਰੇ ਮਗਰ ਚੜ ਚੱਲੇ। ਦੱਸਦੀ ਉਹਨਾਂ ਨੂੰ ਇੱਕ ਵਾਰੀ ਕਿ ਜਿੱਦਣ ਆ ਗਈ ਸਰਕਾਰ ਤੇ ਆ ਜਿੰਨੇ ਗੁੰਡੇ ਗਾਂਡੇ ਆ ਨਾ, ਇਹ ਚੁੱਕ ਕੇ ਤੇ ਬਾਹਰ ਕਰਾਂਗੇ ਤੇ ਤੁਹਾਡਾ ਹਲਕਾ ਸਾਫ਼ ਕਰ ਦੇਣਾ ਇੱਕ ਵਾਰੀ।